ਹਾਂਜੀ, ਕਿੰਨੇ ਕੁ ਫਾਇਰ ਹੋਏ ਵੈਸੇ?
ਕਿੱਥੇ ਆ ਉਹ?
ਉਹ ਕਿੱਥੇ ਬੰਦੇ? ਇੱਧਰ ਆਪਣੇ ਪਤਾ ਲੈ ਕੇ ਗਏ ਹਸਪਤਾਲ ਹੀ।
ਜ਼ਖਮੀ ਹੋਏ?
ਸੱਟ ਸੱਟ ਦੀ ਗੋਲੀ ਵੱਜੀ ਇੱਕ ਦੇ ਤੇ ਦੋ।
ਕਿੰਨੇ ਜਾਣੇ ਆ? ਤਿੰਨ ਵਾ।
ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚਲਦੇ ਇੱਕ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਸਰਪੰਚ ਜਿਹੜਾ ਕਿਸੇ ਦੇ ਭੋਗ ਦੇ ਪ੍ਰੋਗਰਾਮ ਤੇ ਆਇਆ ਹੋਇਆ ਸੀਗਾ, ਰੰਜਿਸ਼ ਦੇ ਚਲਦੇ ਕਿਸੇ ਨੇ ਭੁੰਨ ਕੇ ਰੱਖ ਦਿੱਤਾ, ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ। ਤਾਂ ਵੱਡੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸਰਪੰਚੀ ਚੋਣਾਂ ਦੀ ਰੰਜਿਸ਼ ਦੇ ਚਲਦੇ ਦੱਸਿਆ ਜਾ ਰਿਹਾ ਕਿ ਪਿੰਡ ਦਾ ਸਰਪੰਚ ਬੰਦਾ ਮਰਨ ਵਾਲਾ ਜਿਹੜਾ ਪਿੰਡ ਦਾ ਸਰਪੰਚ ਹੈ ਤੇ ਧਮਕੀਆਂ ਮਿਲ ਰਹੀਆਂ ਸਨ। ਜਿਹੜੇ ਲੋਕ ਮੌਕੇ ਤੇ ਮੌਜੂਦ ਸਨ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਸਰਪੰਚ ਬਣਨ ਤੋਂ ਨਾਲ ਹੀ ਪਿੰਡ ਦੀ ਕੋਈ ਬੰਦਾ, ਪਿੰਡ ਦੀ ਕੋਈ ਪਾਰਟੀ ਲਗਾਤਾਰ ਧਮਕੀਆਂ ਦੇ ਰਿਹਾ ਸੀਗਾ ਕਿ ਤੁਹਾਨੂੰ ਜਾਨੋਂ ਮਾਰ ਦਿਆਂਗੇ। ਤੇ ਜਦੋਂ ਫਿਰ ਇਹ ਸਰਪੰਚ ਆਪਦੇ ਪਰਿਵਾਰ ਦੇ ਨਾਲ ਕਿਸੇ ਦੇ ਭੋਗ ਤੇ ਪਹੁੰਚਦਾ ਤੇ ਉੱਥੇ ਹੀ ਇਸੀ ਮੌਕੇ ਦਾ ਫਾਇਦਾ ਚੁੱਕਦੇ ਹੋਏ ਬੰਦਿਆਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਹਾਲਾਂਕਿ ਇਹ ਪਛਾਣ ਨਹੀਂ ਹੋਈ ਕਿਹੜੇ ਬੰਦਿਆਂ ਨੇ ਗੋਲੀਆਂ ਮਾਰੀਆਂ, ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚਲਦੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਵੱਡੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਤੋਂ, ਜਿੱਥੇ ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚਲਦੇ ਮੌਜੂਦਾ ਸਰਪੰਚ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਕਿ ਜਦਕਿ ਇੱਕ ਵਿਅਕਤੀ ਜ਼ਖਮੀ ਵੀ ਹੋਇਆ ਤੇ ਨਾਲ ਹੀ ਇਸ ਮ੍ਰਿਤਕ ਸਰਪੰਚ ਦੀ ਪਛਾਣ ਪ੍ਰਤਾਪ ਸਿੰਘ ਵਜੋਂ ਹੋਈ ਹੈ, ਜੋ ਹਾਲ ਹੀ ਹੁਣੇ ਪੰਜਾਬ 'ਚ ਹੋਈਆਂ ਸਰਪੰਚੀ ਚੋਣਾਂ ਦੇ ਵਿੱਚ ਸਰਪੰਚ ਬਣਿਆ ਸੀ ਤੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਸੀ। ਤੇ ਘਟਨਾ ਦੀ ਸੂਚਨਾ ਮਿਲਦੀ ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ, ਜਾਂਚ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਉਹ ਕਿਸੇ ਦੇ ਘਰੇ ਅਖੰਡ ਪਾਠ ਕਿਸੇ ਦੇ ਰੱਖਿਆ ਹੋਇਆ ਸੀ, ਭੋਗ ਰੱਖਿਆ ਹੋਇਆ ਸੀ, ਉੱਥੇ ਸ਼ਾਮਲ ਹੋਣ ਗਏ ਸਨ ਤੇ ਜਦ ਵਾਪਸ ਪਰਤ ਰਹੇ ਸਨ ਤਾਂ ਸਰਪੰਚ ਤੇ ਮੋਟਰਸਾਈਕਲ ਸਵਾਰ ਬੰਦਿਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਜਿਸ ਕਾਰਨ ਉਹਨਾਂ ਦੀ ਮੌਕੇ ਤੇ ਜਿਹੜੀ ਹੈ ਮੌਤ ਹੋ ਗਈ ਹੈ। ਉੱਥੇ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਰਪੰਚੀ ਚੋਣਾਂ ਸਮੇਂ ਉਹਨਾਂ ਨੂੰ ਵਿਰੋਧੀ ਪਾਰਟੀ ਤੋਂ ਲਗਾਤਾਰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਨ ਅਤੇ ਅੱਜ ਗੋਲੀਆਂ ਵੀ ਗੋਲੀਆਂ ਮਾਰ ਕੇ ਸਰਪੰਚ ਨੂੰ ਕਤਲ ਕਰ ਦਿੱਤਾ ਗਿਆ। ਹਾਲਾਂਕਿ ਇਹ ਜਿਹੜਾ ਮਸਲਾ ਇਹ ਇਸ ਚੀਜ਼ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਕਿ ਕਿ ਗੋਲੀਆਂ ਵਾਕਈ ਜਿਸ ਪਾਰਟੀ ਦੀ ਗੱਲ ਕਰਦਾ ਪਿਆ ਪਰਿਵਾਰਕ ਮੈਂਬਰ ਉਹਨਾਂ ਵੱਲੋਂ ਕੀਤੀਆਂ ਗਈਆਂ ਜਾਂ ਹੋਰ ਕਿਸੇ ਬੰਦੇ ਨੇ ਆਪਣੀ ਪਰਸਨਲ ਦੁਸ਼ਮਣੀ ਇਸ ਸਰਪੰਚ ਤੋਂ ਕੱਢੀ ਹੈ।
ਸਰਪੰਚ ਸਾਹਿਬ ਦਾ
ਉਹਨਾਂ ਦਾ ਨਾਮ ਪ੍ਰਤਾਪ ਸਿੰਘ ਢਿੱਲੋਂ।
ਇਹ ਕੀ ਗੱਲਬਾਤ ਹੋਈ ਹੈ?
ਸਰ, ਗੱਲਬਾਤ ਇਹ ਸਰਪੰਚ ਬਣੇ ਸੀਗੇ ਤੇ ਸਾਨੂੰ ਧਮਕੀਆਂ ਅੱਗੇ ਵੀ ਆਉਂਦੀਆਂ ਸੀ ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਸੀ, ਇੱਕ ਤੇ ਰਣਜੀਤ ਸਿੰਘ ਸਨ ਆਫ ਵਸਨ ਸਿੰਘ ਆ, ਇੱਕ ਰਣਜੀਤ ਸਿੰਘ ਸਨ ਆਫ ਜਸਵੰਤ ਸਿੰਘ ਆ ਤੇ ਇੱਕ ਹੈਗਾ ਨਿਸ਼ਾਨ ਸਿੰਘ ਸਨ ਆਫ ਦੇਸਾ ਸਿੰਘ ਆ, ਇੱਕ ਦੇਸਾ ਸਿੰਘ ਸਨ ਆਫ ਸੁਲੱਖਣ ਸਿੰਘ ਆ, ਇੱਕ ਬਲਰਾਮ ਸਿੰਘ ਸਨ ਆਫ ਭਜਨ ਸਿੰਘ ਆ।
ਜੀ।
ਹੋਰ ਵੀ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੇ ਆਂਦੇ ਸੀ ਤੁਸੀਂ ਸਰਪੰਚ ਬਣ ਗਏ, ਹੁਣ ਤੁਹਾਨੂੰ ਛੱਡਣਾ ਨਹੀਂ।
ਤੇ ਉਹ ਗੱਲ ਹੋਈ ਅੱਜ
ਜਿਹੜੀ ਅੱਜ
ਦਸ
ਅੱਜ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਗ ਦੇ ਤੇ ਮਰਗ ਦੇ ਤੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ, ਉੱਧਰ ਜਾਣ ਡਿਆ ਬੁੱਧ ਸਿੰਘ ਤੇ ਤੇ ਗੋਲੀਆਂ ਚਲਾਤੀਆਂ, ਫਾਇਰਿੰਗ ਕਰਤੀ। ਕੋਈ ਸਮੇਂ ਦੀ ਉਡੀਕ ਚ ਹੀ ਕੋਈ ਬੰਦਾ ਤੇ ਮਤਲਬ ਉਹਨਾਂ ਨੇ ਗੋਲੀਆਂ ਚਲਾ ਕੇ ਤੇ।
ਜੀ। ਇਹ ਜਿਹੜੇ ਤੁਹਾਡੇ ਫਾਦਰ ਸਾਹਿਬ ਸਰਪੰਚ ਬਣੇ, ਕਦੋਂ ਬਣੇ, ਕਿਹੜੀ ਪਾਰਟੀ ਤੋਂ ਆ?
ਹਾਂਜੀ, ਸਰਪੰਚ ਬਣੇ ਹੁਣ ਇਸ ਵਾਰ ਬਣੇ। ਪਾਰਟੀ ਚਲੋ ਆਮ ਆਦਮੀ ਪਾਰਟੀ ਆ। ਹਾਂਜੀ ਹਾਂਜੀ।
ਅੱਛਾ ਜੀ। ਤੇ ਇਹ ਅਹ, ਜਿਹੜੇ ਗਨ ਸ਼ੋਟ ਹੋਈ ਆ, ਇਹ ਇਹ ਕੋਈ ਬੰਦਾ ਇੱਕੋ ਹੀ ਕਿ ਜ਼ਿਆਦਾ ਹੀ ਉਹ ਜਿਹਨੇ ਗੋਲੀਆਂ ਮਾਰੀਆਂ?
ਇੱਕ ਹੀ ਬੰਦਾ ਸੀਗਾ। ਹਾਂਜੀ, ਜਿਹਨੇ ਗੋਲੀਆਂ ਮਾਰੀਆਂ।
ਉਹ ਪਿੰਡ ਦੇ ਹੀ ਲੱਗਦੇ ਇਹ ਬੰਦੇ ਜਿੰਨ- ਜਿਨ੍ਹਾਂ ਨਾਲ ਤੁਹਾਡੀ ਲਾਗ ਡਾਟ ਜਿਹਦਾ ਤੁਸੀਂ ਨਾਂ ਦੱਸ?
ਸਰ, ਉਹ ਪਿੰਡ ਦੇ ਹੀ ਆ ਸਾਰੇ ਬੰਦੇ।
ਕਿਹੜੀ ਪਾਰਟੀ ਤੋਂ? ਉਹ ਵੀ ਪਾਰਟੀ ਬਾਜੀ ਦਾ ਚੱਕਰ ਹੈ ਕਿ ਕੋਈ ਹੋਰ ਚੱਕਰ ਹੈ?
ਸਰ, ਉਹ ਹੈਗੇ ਦੂਜੀ ਪਾਰਟੀ ਦੇ ਆ, ਸਾਡੇ ਤੋਂ ਐਂਟੀ ਪਾਰਟੀ।
ਨਹੀਂ, ਮਤਲਬ ਮੇਨ ਰੰਜਿਸ਼ ਹੋਈ ਸਰਪੰਚੀ ਦੀ
ਹਾਂ ਹਾਂਜੀ ਹਾਂਜੀ, ਮੈਂ ਸਰਪੰਚੀ ਦੀ। ਜਿੱਦਣ ਤੋਂ ਸਰਪੰਚ ਬਣ ਗਏ ਉਦੋਂ ਤੋਂ ਧਮਕੀਆਂ ਦੇਈ ਜਾਂਦੇ, ਤੁਹਾਨੂੰ ਛੱਡਣਾ ਨਹੀਂ। ਪਹਿਲਾਂ ਵੀ ਅੰਮ੍ਰਿਤਵਾਰ ਤੋਂ ਧਮਕੀਆਂ ਦਵਾਈਆਂ ਦੋ ਨੂੰ।
ਜੀ।
ਹਾਂ, ਦੋ ਵਾਰ ਅੰਮ੍ਰਿਤਵਾਰ ਤੋਂ ਪਹਿਲਾਂ ਵੀ ਧਮਕੀਆਂ ਦਵਾਈਆਂ ਉਹਨੂੰ।
ਪਤਾ ਲੱਗਾ ਕਿ ਹਥਿਆਰ ਤੇ ਤੁਹਾਡੇ ਕੋਲ ਗੋਲੀ ਉੱਥੇ ਛੱਡ ਕੇ ਭੱਜ ਗਈ।
ਹਾਂਜੀ, ਸਾਰਾ ਇੱਕ ਹਥਿਆਰ ਉਹਨਾਂ ਦਾ ਇੱਥੇ ਡਿੱਗ ਪਿਆ, ਰਿਵਾਲਵਰ।
ਧਮਕੀਆਂ ਅੰਮ੍ਰਿਤਪਾਲ ਬਾਹਰ ਜਿਹੜਾ ਵਿਦੇਸ਼ ਰਹਿੰਦਾ ਉਹ?
ਹਾਂਜੀ ਹਾਂਜੀ, ਉਹ ਤੋਂ, ਹਾਂ, ਉਹਦੇ ਤੋਂ ਧਮਕੀਆਂ ਇੱਕ ਦੋ ਵਾਰ ਆਇਆ, ਪਰ ਅਸੀਂ ਕਦੀ ਵੀ ਕਿਸੇ ਦਾ ਕਦੀ ਕੋਈ ਮਾੜਾ ਨਹੀਂ, ਕਦੀ ਕਿਸੇ ਨਾਲ ਚੰਗਾ ਨਹੀਂ। ਜਿਹੜੇ ਸਾਡੇ ਫਾਦਰ ਸਾਹਿਬ ਸੀ, ਅੱਜ ਤੱਕ ਪਿੰਡ ਚ ਉੱਚੀ ਬੋਲੇ ਨਹੀਂ ਕਦੀ ਕਿਸੇ ਨਾਲ ਪਿੰਡ, ਪਰ ਉਹਨਾਂ ਕਿਹਾ ਵੀ ਨਹੀਂ, ਮੈਂ ਜਦੋਂ ਕਦੀ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਤੇ ਮੈਨੂੰ ਕੋਈ ਕੀ ਆਖੂਗਾ।
ਜੀ ਜੀ ਜੀ।
ਹਾਂ,
ਕਿੰਨੀ ਏਜ ਜੀ ਅੰਕਲ ਦੀ?
ਪਚੱਤਰ ਈਅਰ।
ਜਤ
ਹੂੰ।
ਇਹ ਕੀ ਨਾਮ ਹੈ ਜੀ ਤੁਹਾਡਾ?
ਕੀ ਭਾਜੀ ਨਾਲ
ਮੇਰਾ ਨਾਮ ਮੇਜਰ ਸਿੰਘ ਸਰ, ਪਿੰਡ ਲਾਲੂ ਘੁੰਮਣ ਜੀ।
ਪਿੰਡ?
ਕੀ ਗੱਲ ਹੋਈ ਹੈ ਜੀ?
ਗੱਲ ਵੀ ਸਾਡੀ ਮਦਰ ਦਾ ਭੋਗ ਸੀ ਅੱਜ, ਡੈਥ ਹੋ ਗਈ ਉਹਨਾਂ ਦੀ ਤੇ ਭੋਗ ਪਾਇਆ ਤੇ ਸਰਪੰਚ ਸਾਹਿਬ ਹੋਣੀ ਸਾਰੇ ਪਿੰਡ ਦੇ ਮਹਿਮਾਨ ਸਾਰੇ ਆਏ ਸੀਗੇ ਤੇ ਕੋਈ ਅਣਮਲ ਸਾਥੀ ਆਇਆ ਵਾ ਤੇ ਮਗਰੋਂ ਆ ਕੇ ਉਹਨੇ ਇਹ ਇਹਨੇ ਵਾਹ ਗੋਲੀਆਂ ਦੀ ਵਰਖਾ ਕਰਤੀ, ਸਰਪੰਚ ਸਾਹਿਬ ਦੀ ਡੈਥ ਹੋ ਗਈ ਜੀ। ਇੱਕ ਬਹੁਤ ਸਿੰਘ ਆ, ਉਹਨੂੰ ਇਲਾਜ ਲਈ ਭੇਜਿਆ ਏ ਹਸਪੀਟਲ, ਉਹਦੇ ਗੋਲੀ ਲੱਗੀ ਲੱਤ ਦੇ ਵਿੱਚ। ਇਹ ਉਹ ਪਰ ਸਰਪੰਚ ਸਾਹਿਬ ਪ੍ਰਤਾਪ ਸਿੰਘ ਸਰਪੰਚ, ਨਵੇਂ ਮੌਜੂਦਾ ਸਰਪੰਚ ਜੀ,
ਜਿਨ੍ਹਾਂ ਦੀ ਡੈਥ ਹੋਈ, ਸਰਪੰਚ ਸਾਹਿਬ ਦਾ ਨਾਮ ਹੈ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਵੱਲੋਂ।
ਤੇ ਜ- ਉਹ ਕਿੰਨੇ ਕੁ ਜਣੇ ਸੀ ਜਿਹੜੇ ਗੋਲੀ ਚਲਾਉਣ ਵਾਲੇ?
ਤੇ ਇਕੱਲਾ ਹੀ, ਇੱਕੋ ਹੀ।
ਇੱਕੋ ਬੰਦਾ?
ਹਾਂਜੀ।
ਕੁਝ ਪਤਾ ਲੱਗਾ ਤੁਹਾਡੇ ਕੋਲ ਉਹਨਾਂ ਦੀ ਰਿਵਾਲਵਰ ਗੋਲੀ?
ਨਹੀਂ, ਰਿਵਾਲਵਰ ਤੇ ਸਾਡੇ ਕੋਲ ਜੀ, ਅਸੀਂ ਪੁਲਿਸ ਨੂੰ ਦੇ ਦਿੱਤਾ ਵਾ, ਗੋਲੀਆਂ ਵੀ ਸਾਡੇ ਕੋਲ ਜੀ, ਉਹ ਵੀ ਦੇ ਦਿੱਤੀਆਂ ਉਹਨੂੰ ਤੇ ਲਾਸ਼ ਬੰਦੇ ਦੀ ਇੱਥੇ ਪੜੀ ਹੈ।
ਕੋਈ ਥ੍ਰੈਟ ਥਰੂਟ ਤਾਂ ਨਹੀਂ ਸੀ ਵੀਰ ਹੋਣਾ ਪਹਿਲਾਂ?
ਹਾਂਜੀ।
ਕੋਈ ਕੋਈ ਗੱਲਬਾਤ?
ਨਹੀਂ, ਕੋਈ ਗੱਲਬਾਤ ਨਹੀਂ, ਇਹਨਾਂ ਦਾ ਕੋਈ ਦੁੱਖ ਵਾਰ ਨਹੀਂ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ ਪਿੰਡ ਵਿੱਚ ਹੈਗਾ।
ਉਹਨਾਂ ਨਾਲ ਕਿੰਨੇ ਬੰਦੇ ਜ਼ਖਮੀ ਹੋਏ ਹੋਰ?
ਹੋਰ ਚਾਰ ਬੰਦੇ ਜ਼ਖਮੀ ਹੋਏ ਜੀ।
ਅੱਛਾ, ਇੱਕ ਬੰਦੇ ਦੇ ਗੋਲੀਆਂ ਲੱਗੀ।
ਹਾਂਜੀ।
ਤੇ ਇਸ ਇਹ ਜਿਹੜਾ ਬੰਦਾ ਸੀ, ਇਹ ਕਿੱਥੋਂ ਦਾ ਰਹਿਣ ਵਾਲਾ ਹੈ? ਕਿ-
ਇਹ ਲਾਲੋ ਘੁੰਮਣ ਤੋਂ ਬਾਅਦ ਥੋੜ੍ਹੇ ਜਿਹੇ ਬਾਈਕਾਂ ਜੀ ਸਾਡੇ ਇੱਥੇ ਡੋਲੀ ਹੱਸਣ 'ਚ ਪੈਂਦੀਆਂ ਤੇ ਬਾਈਕਾਂ ਰਹਿੰਦੇ ਨਵੇਂ ਕਈ ਇੱਥੋਂ ਦੇ ਆ ਲਾਲੋ ਘੁੰਮਣ ਤੋਂ।
ਅੱਛਾ।
ਹਾਂ ਹਾਂਜੀ, ਜਿ- ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਨਹੀਂ ਜਾਣਦੇ, ਪਤਾ ਹੀ ਨਹੀਂ ਕੌਣ ਤੇ ਕੌਣ ਨਹੀਂ ਸਰ।
ਉਹ ਜਾਣਦੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ? ਭੱਜ ਗਏ ਨੇ?
ਭੱਜ ਗਏ ਨੇ।
ਕਾਹਤੇ ਆਏ ਸੀ ਉਹ?
ਉਹ ਮੋਟਰਸਾਈਕਲ ਸਪਲੈਂਡਰ ਤੇ ਆਇਆ, ਸਿਲਵਰ ਕਲਰ ਦਾ ਮੋਟਰਸਾਈਕਲ ਹੈ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗ ਇਨਸਾਫ ਦੀ ਉਹ ਕਰਦੇ ਆ ਇਨਸਾਫ। ਉਹ ਦੇਖੋ ਵੀ ਕਿੰਨਾ ਚਿਰ ਇੱਥੇ ਕਿੰਨੀ ਸਖਤ ਬੈਠੀ, ਪਤਾ ਨਹੀਂ ਕਿਹਦੇ ਕਿਹਦੇ ਵੱਜਣੇ, ਕੀ ਕੀ ਦਾ ਘਰ ਜਾਣਾ ਇਹ।
ਜੀ। ਤੇ ਬਾਕੀ ਇਹ ਇਨਸਾਫ ਦੀ ਅਸੀਂ ਮੰਗ ਕਰਦੇ ਆ ਕਿ ਸਰਪੰਚ ਸਾਹਿਬ ਦੀ ਡੈਥ ਹੋਈ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਮੁਜਰਮ ਫੜੇ ਜਾਣ ਨਾਲੇ ਉਹਨਾਂ ਪਤਾ।
ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਭੋਗ ਪੈਂਦਾ ਇੰਨੇ।
ਨਹੀਂ ਜੀ, ਇਹਨੇ ਉਹਨੇ ਚੱਲਦੀ ਵੇਖੋ ਜੀ, ਅੱਗੇ ਜੀ ਸਾਡੀ ਇਸ ਤਰ੍ਹਾਂ ਇਹ ਪੱਗਾਂ ਲੈ ਗਈਆਂ, ਅੱਗੇ ਅਸੀਂ ਸ਼ਰਟ ਪਾਟੀ, ਇਹ ਡਿੱਗੇ ਇੱਕ ਦੂਜੇ ਦੇ ਉੱਤੇ। ਜਦੋਂ ਗੋਲੀ ਚੱਲੀ, ਅੰਨੇ ਵਾਹ ਉਹਨੇ ਗੋਲੀਆਂ ਚਲਾਤੀਆਂ। ਇੱਕ ਲਵਾਲਵਾ ਚ ਮੁੱਕ ਗਈਆਂ ਜਦੋਂ ਇੱਟ ਮਾਰੀ ਰੱਖ ਕੇ ਤੇ ਇੱਟ ਵਜੀ ਭੱਡੇ ਪਿਆ ਥੱਲੇ, ਉਹਦੇ ਦੂਜਾ ਰਿਵਾਲਵਰ ਕੱਢ ਕੇ ਚਲਾਇਆ ਉਹਨੇ।
ਕਿੰਨੇ ਕੁ ਫਾਇਰ ਹੋਏ ਭਾਜੀ ਵੈਸੇ?
ਹਾਂਜੀ, ਕਿੱਥੇ ਆ ਉਹ?
ਕਿੰਨੇ ਕੁ ਫਾਇਰ ਹੋਏ ਵੈਸੇ? ਉਹ ਕਿੱਥੇ ਬੰਦੇ? ਇੱਧਰ ਆਪਣੇ ਪਰੇ ਲੈ ਕੇ ਗਏ ਹਸਪਤਾਲ ਹੀ, ਪੱਟ ਪੱਟ 'ਚ ਗੋਲੀ ਵੱਜੀ ਇੱਕ ਦੇ ਤੇ ਦੋ।
ਜ਼ਖਮੀ ਹੋਏ ਕਿੰਨੇ ਜਾਣੇ ਆ? ਤਿੰਨ ਵਾ।
ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚਲਦੇ ਇੱਕ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਸਰਪੰਚ ਜਿਹੜਾ ਕਿਸੇ ਦੇ ਭੋਗ ਦੇ ਪ੍ਰੋਗਰਾਮ ਤੇ ਆਇਆ ਹੋਇਆ ਸੀਗਾ, ਰੰਜਿਸ਼ ਦੇ ਚਲਦੇ ਕਿਸੇ ਨੇ ਭੁੰਨ ਕੇ ਰੱਖ ਦਿੱਤਾ, ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ। ਤਾਂ ਵੱਡੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸਰਪੰਚੀ ਚੋਣਾਂ ਦੀ ਰੰਜਿਸ਼ ਦੇ ਚਲਦੇ ਦੱਸਿਆ ਜਾ ਰਿਹਾ ਹੈ ਕਿ ਪਿੰਡ ਦਾ ਸਰਪੰਚ ਬੰਦਾ ਮਰਨ ਵਾਲਾ ਜਿਹੜਾ ਪਿੰਡ ਦਾ ਸਰਪੰਚ ਹੈ ਤੇ ਧਮਕੀਆਂ ਮਿਲ ਰਹੀਆਂ ਸਨ। ਜਿਹੜੇ ਲੋਕ ਮੌਕੇ ਤੇ ਮੌਜੂਦ ਸਨ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਸਰਪੰਚ ਬਣਨ ਤੋਂ ਨਾਲ ਹੀ ਪਿੰਡ ਦੀ ਕੋਈ ਬੰਦਾ, ਪਿੰਡ ਦੀ ਕੋਈ ਪਾਰਟੀ ਲਗਾਤਾਰ ਧਮਕੀਆਂ ਦੇ ਰਿਹਾ ਸੀਗਾ ਕਿ ਤੁਹਾਨੂੰ ਜਾਨੋਂ ਮਾਰ ਦਿਆਂਗੇ। ਤੇ ਜਦੋਂ ਫਿਰ ਇਹ ਸਰਪੰਚ ਆਪਦੇ ਪਰਿਵਾਰ ਦੇ ਨਾਲ ਕਿਸੇ ਦੇ ਭੋਗ ਤੇ ਪਹੁੰਚਦਾ ਤੇ ਉੱਥੇ ਹੀ ਇਸੀ ਮੌਕੇ ਦਾ ਫਾਇਦਾ ਚੁੱਕਦੇ ਹੋਏ ਬੰਦਿਆਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਹਾਲਾਂਕਿ ਇਹ ਪਛਾਣ ਨਹੀਂ ਹੋਈ ਕਿਹੜੇ ਬੰਦਿਆਂ ਨੇ ਗੋਲੀਆਂ ਮਾਰੀਆਂ, ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚਲਦੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਵੱਡੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਤੋਂ, ਜਿੱਥੇ ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚਲਦੇ ਮੌਜੂਦਾ ਸਰਪੰਚ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਕਿ ਜਦਕਿ ਇੱਕ ਵਿਅਕਤੀ ਜ਼ਖਮੀ ਵੀ ਹੋਇਆ ਤੇ ਨਾਲ ਹੀ ਇਸ ਮ੍ਰਿਤਕ ਸਰਪੰਚ ਦੀ ਪਛਾਣ ਪ੍ਰਤਾਪ ਸਿੰਘ ਵਜੋਂ ਹੋਈ ਹੈ, ਜੋ ਹਾਲ ਹੀ ਹੁਣੇ ਪੰਜਾਬ 'ਚ ਹੋਈਆਂ ਸਰਪੰਚੀ ਚੋਣਾਂ ਦੇ ਵਿੱਚ ਸਰਪੰਚ ਬਣਿਆ ਸੀ ਤੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਸੀ। ਤੇ ਘਟਨਾ ਦੀ ਸੂਚਨਾ ਮਿਲਦੀ ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ, ਜਾਂਚ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਉਹ ਕਿਸੇ ਦੇ ਘਰੇ ਅਖੰਡ ਪਾਠ ਕਿਸੇ ਦੇ ਰੱਖਿਆ ਹੋਇਆ ਸੀ, ਭੋਗ ਰੱਖਿਆ ਹੋਇਆ ਸੀ, ਉੱਥੇ ਸ਼ਾਮਲ ਹੋਣ ਗਏ ਸਨ ਤੇ ਜਦ ਵਾਪਸ ਪਰਤ ਰਹੇ ਸਨ ਤਾਂ ਸਰਪੰਚ ਤੇ ਮੋਟਰਸਾਈਕਲ ਸਵਾਰ ਬੰਦਿਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਜਿਸ ਕਾਰਨ ਉਹਨਾਂ ਦੀ ਮੌਕੇ ਤੇ ਜਿਹੜੀ ਹੈ ਮੌਤ ਹੋ ਗਈ ਹੈ। ਉੱਥੇ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਰਪੰਚੀ ਚੋਣਾਂ ਸਮੇਂ ਉਹਨਾਂ ਨੂੰ ਵਿਰੋਧੀ ਪਾਰਟੀ ਤੋਂ ਲਗਾਤਾਰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਨ ਅਤੇ ਅੱਜ ਗੋਲੀਆਂ ਵੀ ਗੋਲੀਆਂ ਮਾਰ ਕੇ ਸਰਪੰਚ ਨੂੰ ਕਤਲ ਕਰ ਦਿੱਤਾ ਗਿਆ। ਹਾਲਾਂਕਿ ਇਹ ਜਿਹੜਾ ਮਸਲਾ ਇਹ ਇਸ ਚੀਜ਼ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਕਿ ਕਿ ਗੋਲੀਆਂ ਵਾਕਈ ਜਿਸ ਪਾਰਟੀ ਦੀ ਗੱਲ ਕਰਦਾ ਪਿਆ ਪਰਿਵਾਰਕ ਮੈਂਬਰ ਉਹਨਾਂ ਵੱਲੋਂ ਕੀਤੀਆਂ ਗਈਆਂ ਜਾਂ ਹੋਰ ਕਿਸੇ ਬੰਦੇ ਨੇ ਆਪਣੀ ਪਰਸਨਲ ਦੁਸ਼ਮਣੀ ਇਸ ਸਰਪੰਚ ਤੋਂ ਕੱਢੀ ਹੈ।
ਸਰਪੰਚ ਸਾਹਿਬ ਦਾ
ਉਹਨਾਂ ਦਾ ਨਾਮ ਪ੍ਰਤਾਪ ਸਿੰਘ ਢਿੱਲੋਂ।
ਇਹ ਕੀ ਗੱਲਬਾਤ ਹੋਈ ਹੈ?
ਸਰ, ਗੱਲਬਾਤ ਇਹ ਸਰਪੰਚ ਬਣੇ ਸੀਗੇ ਤੇ ਸਾਨੂੰ ਧਮਕੀਆਂ ਅੱਗੇ ਵੀ ਆਉਂਦੀਆਂ ਸੀ ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਸੀ ਇੱਕ ਤੇ ਰਣਜੀਤ ਸਿੰਘ ਸਨ of ਵਸਨ ਸਿੰਘ ਆ, ਇੱਕ ਰਣਜੀਤ ਸਿੰਘ ਸਨ of Jaswant Singh ਆ,
ਜੀ।
ਇੱਧਰ ਵੇਖਿਓ ਮਾੜਾ ਜਿਹਾ। ਹਾਂਜੀ।
ਤੇ ਇੱਕ ਹੈਗਾ ਨਿਸ਼ਾਨ ਸਿੰਘ ਸਨ of ਦੇਸਾ ਸਿੰਘ ਆ, ਇੱਕ ਦੇਸਾ ਸਿੰਘ ਸਨ of Sulakhan Singh ਆ, ਇੱਕ ਬਲਰਾਮ ਸਿੰਘ ਸਨ of Bhajan Singh ਆ। ਹੋਰ ਵੀ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੇ ਆਂਦੇ ਸੀ ਤੁਸੀਂ ਸਰਪੰਚ ਬਣ ਗਏ, ਹੁਣ ਤੁਹਾਨੂੰ ਛੱਡਣਾ ਨਹੀਂ।
ਅੱਜ ਜਿਹੜੀ ਅੱਜ
ਤੇ ਉਹ ਗੱਲ ਹੋਈ ਅੱਜ ਅੱਜ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਗ ਦੇ ਤੇ ਮਰਗ ਦੇ ਤੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ, ਉੱਧਰ ਜਾਣ ਦਾ ਬੁੱਧ ਸਿੰਘ ਤੇ ਤੇ ਗੋਲੀਆਂ ਚਲਾਤੀਆਂ, ਫਾਇਰਿੰਗ ਕਰਦੀ।
ਦਸ।
ਕੋਈ ਸਮੇਂ ਦੀ ਉਡੀਕ ਚ ਹੀ ਕੋਈ ਬੰਦਾ ਤੇ ਮਤਲਬ ਉਹਨਾਂ ਨੇ ਗੋਲੀਆਂ ਚਲਾ ਕੇ ਤੇ।
ਹਾਂਜੀ। ਇਹ ਜਿਹੜੇ ਤੁਹਾਡੇ ਫਾਦਰ ਸਾਹਿਬ ਸਰਪੰਚ ਬਣੇ, ਕਦੋਂ ਬਣੇ, ਕਿਹੜੀ ਪਾਰਟੀ ਤੋਂ ਆ?
ਹਾਂਜੀ, ਸਰਪੰਚ ਬਣੇ ਹੁਣ ਇਸ ਵਾਰ ਬਣੇ। ਪਾਰਟੀ ਚਲੋ ਆਮ ਆਦਮੀ ਪਾਰਟੀ ਆ। ਹਾਂਜੀ ਹਾਂਜੀ।
ਅੱਛਾ ਜੀ। ਤੇ ਇਹ ਅਹ, ਜਿਹੜੇ ਗਨ ਸ਼ੋਟ ਹੋਈ ਆ, ਇਹ ਇਹ ਕੋਈ ਬੰਦਾ ਇੱਕੋ ਹੀ ਕਿ ਜ਼ਿਆਦਾ ਹੀ ਉਹ ਜਿਹਨੇ ਗੋਲੀਆਂ ਮਾਰੀਆਂ?
ਇੱਕ ਹੀ ਬੰਦਾ ਸੀਗਾ। ਹਾਂਜੀ, ਜਿਹਨੇ ਗੋਲੀਆਂ ਮਾਰੀਆਂ।
ਉਹ ਪਿੰਡ ਦੇ ਹੀ ਲੱਗਦੇ ਇਹ ਬੰਦੇ ਜਿੰਨ- ਜਿਨ੍ਹਾਂ ਨਾਲ ਤੁਹਾਡੀ ਲਾਗ ਡਾਟ ਜਿਹਦਾ ਤੁਸੀਂ ਨਾਂ ਦੱਸ?
ਸਰ, ਉਹ ਪਿੰਡ ਦੇ ਹੀ ਆ ਸਾਰੇ ਬੰਦੇ।
ਕਿਹੜੀ ਪਾਰਟੀ ਤੋਂ? ਉਹ ਵੀ ਪਾਰਟੀ ਬਾਜੀ ਦਾ ਚੱਕਰ ਹੈ ਕਿ ਕੋਈ ਹੋਰ ਚੱਕਰ ਹੈ?
ਸਰ, ਉਹ ਹੈਗੇ ਦੂਜੀ ਪਾਰਟੀ ਦੇ ਆ, ਸਾਡੇ ਤੋਂ ਐਂਟੀ ਪਾਰਟੀ।
ਨਹੀਂ, ਮਤਲਬ ਮੇਨ ਰੰਜਿਸ਼ ਹੋਈ ਸਰਪੰਚੀ ਦੀ?
ਹਾਂ। ਹਾਂਜੀ ਹਾਂਜੀ, ਮੈਂ ਸਰਪੰਚੀ ਦੀ। ਜਿੱਦਣ ਤੋਂ ਸਰਪੰਚ ਬਣ ਗਏ, ਉਦੋਂ ਤੋਂ ਧਮਕੀਆਂ ਦੇਈ ਜਾਂਦੇ, ਤੁਹਾਨੂੰ ਛੱਡਣਾ ਨਹੀਂ। ਪਹਿਲਾਂ ਵੀ ਅੰਮ੍ਰਿਤਵਾਰ ਤੋਂ ਧਮਕੀਆਂ ਦਵਾਈਆਂ ਦੋ ਨੂੰ।
ਜੀ।
ਹਾਂ, ਦੋ ਵਾਰ ਅੰਮ੍ਰਿਤਵਾਰ ਤੋਂ ਪਹਿਲਾਂ ਵੀ ਧਮਕੀਆਂ ਦਵਾਈਆਂ ਉਹਨੂੰ।
ਪਤਾ ਲੱਗਾ ਕਿ ਹਥਿਆਰ ਤੇ ਤੁਹਾਡੇ ਕੋਲ ਗੋਲੀ ਉੱਥੇ ਛੱਡ ਕੇ ਭੱਜ ਗਈ।
ਹਾਂਜੀ, ਸਾਰਾ ਇੱਕ ਹਥਿਆਰ ਉਹਨਾਂ ਦਾ ਇੱਥੇ ਡਿੱਗ ਪਿਆ, ਰਿਵਾਲਵਰ।
ਧਮਕੀਆਂ ਅੰਮ੍ਰਿਤਪਾਲ ਬਾਹਰ ਜਿਹੜਾ ਵਿਦੇਸ਼ ਰਹਿੰਦਾ ਉਹ?
ਹਾਂਜੀ ਹਾਂਜੀ, ਉਹ ਤੋਂ, ਹਾਂ, ਉਹਦੇ ਤੋਂ ਧਮਕੀਆਂ ਇੱਕ ਦੋ ਵਾਰ ਆਇਆ। ਪਰ ਅਸੀਂ ਕਦੀ ਵੀ ਕਿਸੇ ਦਾ ਕਦੀ ਕੋਈ ਮਾੜਾ ਨਹੀਂ, ਕਦੀ ਕਿਸੇ ਨਾਲ ਚੰਗਾ ਨਹੀਂ। ਜਿਹੜੇ ਸਾਡੇ ਫਾਦਰ ਸਾਹਿਬ ਸੀ, ਅੱਜ ਤੱਕ ਪਿੰਡ ਚ ਉੱਚੀ ਬੋਲੇ ਵੀ ਨਹੀਂ ਕਦੀ ਕਿਸੇ ਨਾਲ ਪਿੰਡ।
ਜੀ ਜੀ
ਪਰ ਉਹਨਾਂ ਕਿਹਾ ਵੀ ਨਹੀਂ, ਮੈਂ ਜਦੋਂ ਕਦੀ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਤੇ ਮੈਨੂੰ ਕੋਈ ਕੀ ਆਖੂਗਾ।
ਜੀ।
ਹਾਂ,
ਕਿੰਨੀ ਏਜ ਜੀ ਅੰਕਲ ਦੀ?
ਪਚੱਤਰ ਈਅਰ।
ਪਝੱਤਰ।
ਹੂੰ।
ਇਹ ਕੀ ਨਾਮ ਹੈ ਤੁਹਾਡਾ?
ਕੀ ਭਾਜੀ ਨਾਲ
ਮੇਰਾ ਨਾਮ ਮੇਜਰ ਸਿੰਘ ਸਰ, ਪਿੰਡ ਲਾਲੂ ਘੁੰਮਣ ਜੀ।
ਪਿੰਡ?
ਕੀ ਗੱਲ ਹੋਈ ਹੈ ਜੀ?
ਗੱਲ ਵੀ ਸਾਡੀ ਮਦਰ ਦਾ ਭੋਗ ਸੀ ਅੱਜ, ਡੈਥ ਹੋ ਗਈ ਉਹਨਾਂ ਦੀ ਤੇ ਭੋਗ ਪਾਇਆ ਤੇ ਸਰਪੰਚ ਸਾਹਿਬ ਹੋਣੀ ਸਾਰੇ ਪਿੰਡ ਦੇ ਮਹਿਮਾਨ ਸਾਰੇ ਆਏ ਸੀਗੇ ਤੇ ਕੋਈ ਅਣਮਿੱਥੇ ਸਾਥੀ ਆਇਆ ਵਾ ਤੇ ਮਗਰੋਂ ਆ ਕੇ ਉਹਨੇ ਇਹ ਅੰਨ੍ਹੇ ਵਾਹ ਗੋਲੀਆਂ ਦੀ ਵਰਖਾ ਕਰਤੀ, ਸਰਪੰਚ ਸਾਹਿਬ ਦੀ ਡੈਥ ਹੋ ਗਈ ਜੀ। ਇੱਕ ਬਹੁਤ ਸਿੰਘ ਆ, ਉਹਨੂੰ ਇਲਾਜ ਲਈ ਭੇਜਿਆ ਏ ਹਸਪੀਟਲ, ਉਹਦੇ ਗੋਲੀ ਲੱਗੀ ਲੱਤ ਦੇ ਵਿੱਚ।
ਜਿਨ੍ਹਾਂ ਦੀ ਡੈਥ ਹੋਈ, ਸਰਪੰਚ ਸਾਹਿਬ ਦਾ ਨਾਮ ਕੀ?
ਉਹ ਪਰ ਸਰਪੰਚ ਸਾਹਿਬ ਪ੍ਰਤਾਪ ਸਿੰਘ ਸਰਪੰਚ, ਨਵੇਂ ਮੌਜੂਦਾ ਸਰਪੰਚ ਜੀ, ਆਮ ਆਦਮੀ ਪਾਰਟੀ ਵੱਲੋਂ।
ਆਮ ਆਦਮੀ ਪਾਰਟੀ।
ਤੇ ਉਹ ਕਿੰਨੇ ਕੁ ਜਣੇ ਸੀ ਜਿਹੜੇ ਗੋਲੀ ਚਲਾਉਣ ਵਾਲੇ?
ਤੇ ਇਕੱਲਾ ਹੀ, ਇੱਕੋ ਹੀ।
ਇੱਕੋ ਬੰਦਾ?
ਹਾਂਜੀ।
ਕੁਝ ਪਤਾ ਲੱਗਾ ਤੁਹਾਡੇ ਕੋਲ ਉਹਨਾਂ ਦੀ ਰਿਵਾਲਵਰ ਗੋਲੀ?
ਨਹੀਂ, ਰਿਵਾਲਵਰ ਤੇ ਸਾਡੇ ਕੋਲ ਜੀ, ਅਸੀਂ ਪੁਲਿਸ ਨੂੰ ਦੇ ਦਿੱਤਾ ਵਾ, ਗੋਲੀਆਂ ਵੀ ਸਾਡੇ ਕੋਲ ਜੀ, ਉਹ ਵੀ ਦੇ ਦਿੱਤੀਆਂ ਉਹਨਾਂ ਨੂੰ ਤੇ ਲਾਸ਼ ਬੰਦੇ ਦੀ ਇੱਥੇ ਪੜੀ ਹੈ।
ਕੋਈ ਥ੍ਰੈਟ ਥਰੂਟ ਤਾਂ ਨਹੀਂ ਸੀ ਵੀਰ ਹੋਣਾ ਪਹਿਲਾਂ?
ਹਾਂਜੀ।
ਕੋਈ ਕੋਈ ਗੱਲਬਾਤ?
ਨਹੀਂ, ਕੋਈ ਗੱਲਬਾਤ ਨਹੀਂ, ਇਹਨਾਂ ਦਾ ਕੋਈ ਦੁੱਖ ਵਾਰ ਨਹੀਂ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ ਪਿੰਡ ਵਿੱਚ ਹੈਗਾ।
ਉਹਨਾਂ ਨਾਲ ਕਿੰਨੇ ਬੰਦੇ ਜ਼ਖਮੀ ਹੋਏ ਹੋਰ?
ਹੋਰ ਚਾਰ ਬੰਦੇ ਜ਼ਖਮੀ ਹੋਏ ਜੀ।
ਅੱਛਾ, ਇੱਕ ਬੰਦੇ ਤੇ ਗੋਲੀਆਂ ਲੱਗੀਆਂ।
ਹਾਂਜੀ।
ਤੇ ਇਸ ਇਹ ਜਿਹੜਾ ਬੰਦਾ ਸੀ, ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਲਾਲੋ ਘੁੰਮਣ ਤੋਂ ਬਾਅਦ ਥੋੜ੍ਹੇ ਜਿਹੇ ਬਾਈਕਾਂ ਜੀ ਸਾਡੇ ਇੱਥੇ ਡੋਲੀ ਹੱਸਣ 'ਚ ਪੈਂਦੀਆਂ ਤੇ ਬਾਈਕਾਂ ਰਹਿੰਦੇ ਨਵੇਂ ਕਈ ਇੱਥੋਂ ਦੇ ਆ ਲਾਲੋ ਘੁੰਮਣ ਤੋਂ।
ਅੱਛਾ, ਉਹ ਜਾਣਦੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਹਾਂਜੀ, ਜਿ- ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਨਹੀਂ ਜਾਣਦੇ, ਪਤਾ ਹੀ ਨਹੀਂ ਕੌਣ ਤੇ ਕੌਣ ਨਹੀਂ ਸਰ।
ਭੱਜ ਗਏ ਨੇ?
ਭੱਜ ਗਏ ਨੇ।
ਕਾਹਤੇ ਆਏ ਸੀ ਉਹ?
ਉਹ ਮੋਟਰਸਾਈਕਲ ਸਪਲੈਂਡਰ ਤੇ ਆਇਆ, ਸਿਲਵਰ ਕਲਰ ਦਾ ਮੋਟਰਸਾਈਕਲ ਹੈ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗ ਇਨਸਾਫ ਦੀ ਉਹ ਕਰਦੇ ਆ ਇਨਸਾਫ। ਉਹ ਦੇਖੋ ਜੀ ਕਿੰਨਾ ਚਿਰ ਇੱਥੇ ਕਿੰਨੀ ਸਖਤ ਬੈਠੀ, ਪਤਾ ਨਹੀਂ ਕਿਹਦੇ ਕਿਹਦੇ ਵੱਜਣੇ, ਕੀ ਕੀ ਦਾ ਘਰ ਜਾਣਾ ਇਹ ਜੀ। ਤੇ ਬਾਕੀ ਇਹ ਇਨਸਾਫ ਦੀ ਅਸੀਂ ਮੰਗ ਕਰਦੇ ਆ ਕਿ ਸਰਪੰਚ ਸਾਹਿਬ ਦੀ ਡੈਥ ਹੋਈ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਮੁਜਰਮ ਫੜੇ ਜਾਣ ਨਾਲ ਇਹਨਾਂ ਪਤਾ।
ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਭੋਗ ਪੈਂਦਾ ਇੰਨੇ?
ਨਹੀਂ ਜੀ, ਇਹਨੇ ਉਹਨੇ ਚੱਲਦੇ ਵੇਖੋ ਜੀ ਅੱਗੇ ਜੀ ਸਾਡੀ ਇਸ ਤਰ੍ਹਾਂ ਇਹ ਪੱਗਾਂ ਲੈ ਗਈਆਂ, ਅੱਗੇ ਜੀ ਸ਼ਰਟ ਪਾਟੀ, ਇਹ ਡਿੱਗੇ ਇੱਕ ਦੂਜੇ ਦੇ ਉੱਤੇ। ਜਦੋਂ ਗੋਲੀ ਚੱਲੀ, ਅੰਨੇ ਵਾਹ ਉਹਨੇ ਗੋਲੀਆਂ ਚਲਾਤੀਆਂ। ਇੱਕ ਰਿਵਾਲਵਰ ਚ ਮੁੱਕੀਆਂ ਜਦੋਂ ਇੱਟ ਮਾਰੀ ਆ ਕੇ ਤੇ ਇੱਟ ਵਜੀ ਭੱਡੇ ਪਿਆ ਥੱਲੇ, ਉਹਦੇ ਦੂਜਾ ਰਿਵਾਲਵਰ ਕੱਢ ਕੇ ਚਲਾਇਆ ਉਹਨੇ।